ਬਾਈ ਦਾ ਮੈਨੂੰ ਫੋਨ ਆਇਆ, ਉਹਦੇ ਫਾਦਰ ਅਮਰੀਕਾ ਗਏ ਹੋਏ ਸੀ ਡੋਂਕੀ ਲਾ ਕੇ, ਠੀਕ ਆ, ਮਦਰ ਕੋਲੇ ਰਹਿ ਕੇ ਵੱਡਾ ਹੋਇਆ।
ਅੱਛਾ ਜੀ। ਹੂੰ। ਹੂੰ।
ਅਤੇ ਉਹਦੇ ਫਾਦਰ, ਤੁਸੀਂ ਇਹ ਹਿਸਾਬ ਲਾ ਲਓ, ਉਹ ਤਿੰਨ ਸਾਲ ਦਾ ਸੀ ਜਦੋਂ ਗਏ ਸੀਗੇ, ਅਤੇ ਜਦੋਂ ਉਹਦੇ ਫਾਦਰ ਉੱਧਰੋਂ ਵਾਪਸ ਆ ਕੇ ਉਹਦੀ ਮਦਰ ਕੋਲੇ ਰਹਿਣ ਲੱਗੇ ਆ, ਉਹਦੀ ਉਸ ਟਾਈਮ ਉਮਰ ਹੋ ਗਈ ਛੱਬੀ ਸਾਲ, ਠੀਕ ਆ।
ਹੂੰ। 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 ਹੂੰ।
ਉਹ ਸਿਰਫ ਆਪਦੇ ਫਾਦਰ ਕੋਲੇ ਛੇ ਮਹੀਨੇ ਰਿਹਾ। ਛੇ ਮਹੀਨੇ ਮਤਲਬ ਉਹ ਆਇਆ ਨੂੰ ਛੇ ਮਹੀਨੇ ਹੋਏ ਸੀ।
ਹੂੰ।
ਉਦੋਂ ਬਾਅਦ ਉਹਦਾ ਰਿਸ਼ਤਾ ਹੋ ਗਿਆ ਨਿਊਜ਼ੀਲੈਂਡ ਅਤੇ ਵਿਆਹ ਕਰਾ ਕੇ ਨਿਊਜ਼ੀਲੈਂਡ ਜਾਂਦਾ ਰਿਹਾ, ਠੀਕ ਆ।
ਓਕੇ। ਓ। ਹੂੰ।
ਕਿੱਡੀ ਵੱਡੀ ਤਰਾਸਦੀ ਹੈ, ਇੱਕ ਬੱਚਾ ਛੱਬੀ ਸਾਲ ਦੇ ਵਿੱਚ ਆਪਦੇ ਪਿਓ ਕੋਲੇ ਸਿਰਫ ਛੇ ਮਹੀਨੇ ਰਿਹਾ, ਠੀਕ ਹੈ।
ਹੂੰ। ਹੂੰ। ਬਿਲਕੁਲ।
ਉਹਦੇ ਫਾਦਰ ਨੇ ਸਟਰਗਲ ਕੀਤੀ ਘਰ ਨੂੰ ਚੱਕਣ ਵਾਸਤੇ, ਉੱਥੇ ਡੋਂਕੀ ਲਾ ਕੇ ਗਿਆ, ਮਿਹਨਤ ਕੀਤੀ, ਪਿੰਡ ਸਿਸਟਮ ਖੜ੍ਹਾ ਕੀਤਾ। ਆਉਂਦਿਆਂ ਨੂੰ ਉਹ ਬਾਈ ਦੀ ਜਾਣਾ ਸ਼ਾਇਦ ਮਜਬੂਰੀ ਹੋਵੇ, ਹੈ ਨਾ, ਉਹ ਵੀ ਉੱਥੇ ਚੱਲ ਗਿਆ ਅਤੇ ਉਹ ਹੁਣ ਵਾਪਸ ਆਉਣ ਦਾ ਪਲਾਨ ਕਰ ਰਿਹਾ, ਹੈ ਨਾ।
ਹੂੰ।
ਉਹਨਾਂ ਮੇਰੀ ਗੱਲ ਹੁੰਦੀ, ਮੈਨੂੰ ਕਹਿੰਦਾ ਯਾਰ ਬਾਈ ਵੀ ਮੇਰੇ ਪੇਰੈਂਟਸ ਨਹੀਂ ਮੰਨ ਰਹੇ, ਹੈ ਨਾ, ਮਾਪੇ ਨਹੀਂ ਮੰਨ ਰਹੇ, ਹੈ ਨਾ, ਅਤੇ ਜੇ ਮੈਂ ਗੱਲ ਕਰਦਾ ਤਾਂ ਮੈਂ ਕਿਵੇਂ ਕਰਾਂ, ਕਿਵੇਂ ਉਹਨਾਂ ਨੂੰ ਸਮਝਾਵਾਂ, ਕਿਵੇਂ ਮਨਾਵਾਂ, ਹੈ ਨਾ।
ਅੱਛਾ, ਮਾਪੇ ਨਹੀਂ ਮੰਨਦੇ। ਹਾਂ। ਹੂੰ।
ਮੈਂ ਕਿਹਾ ਵੀਰੇ ਤੁਸੀਂ, ਕਹਿੰਦਾ ਮੈਂ ਇੰਡੀਆ ਆਉਣ ਬਾਰੇ ਸੋਚ ਰਿਹਾ, ਹੈ ਨਾ, ਵੀ ਮੈਂ ਉਹਨਾਂ ਨੂੰ ਆ ਕੇ ਬਹਿ ਕੇ ਉਹਨਾਂ ਨਾਲ ਗੱਲ ਕਰਾਂ, ਹੈ ਨਾ।
ਹੂੰ। ਹੂੰ। ਹੂੰ।
ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਬਾਈ ਜਦੋਂ ਤੁਸੀਂ ਆ ਕੇ ਫੇਸ ਟੂ ਫੇਸ ਗੱਲ ਕਰੋਗੇ ਨਾ, ਪਿਓ ਪੁੱਤ ਦਾ ਇੱਕ ਰਿਸ਼ਤਾ ਇਹੋ ਜਿਹਾ ਹੁੰਦਾ, ਸੂਰਜ ਅਤੇ ਉਹਦੇ ਵਾਲੀ ਗੱਲ ਆ, ਸ਼ਨੀ ਵਾਲੀ ਗੱਲ ਆ, ਗਰਮੋ ਗਰਮੀ ਹੋ ਜਾਂਦੀ ਕਿਸੇ ਨਾ ਕਿਸੇ ਗੱਲ ਪਿੱਛੇ, ਹੈ ਨਾ।
ਹੂੰ। ਬਿਲਕੁਲ। <laughs>
ਅਤੇ ਜਦੋਂ ਤੁਸੀਂ ਫੋਨ 'ਤੇ ਗੱਲ ਕਰਦੇ ਹੋ ਨਾ, ਮੈਂ ਕਿਹਾ ਮੈਂ ਕਿਹਾ ਉਹ ਬਹੁਤ ਬੰਦੇ ਨੂੰ ਇਮੋਸ਼ਨਸ ਖਿੱਚਦੇ ਆ, ਬਹੁਤ ਚੀਜ਼ਾਂ ਹੁੰਦੀਆਂ, ਹੈ ਨਾ।
ਹੂੰ। ਹੂੰ। ਬਿਲਕੁਲ।
ਮੈਂ ਕਿਹਾ ਤੁਸੀਂ ਆਪਦੇ ਫਾਦਰ ਨਾਲ ਇਹ ਗੱਲ ਕਰੋ ਵੀ ਭਾਈ ਤੂੰ ਛੱਬੀ ਸਾਲਾਂ 'ਚ ਮੈਂ ਸਿਰਫ ਤੇਰੇ ਕੋਲ ਛੇ ਮਹੀਨੇ ਰਿਹਾ, ਮੇਰਾ ਤੇਰੇ ਕੋਲ ਰਹਿਣ ਨੂੰ ਜੀਅ ਕਰਦਾ।
ਹੂੰ।
ਉਹ ਕਹਿੰਦਾ ਵੀ ਹੁਣ ਪੰਜਾਹ ਪਚਵੰਜਾ ਦੇ ਨੇੜੇ ਤੇੜੇ ਹੋ ਚੱਲੇ ਹੋ, ਹੈ ਨਾ, ਅਤੇ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਅਸੀਂ ਤੁਰ ਜਾਣਾ ਜਾਂ ਕਿਹੜੇ ਟਾਈਮ ਉਹਨਾਂ ਨੇ ਤੁਰ ਜਾਣਾ।
ਬਿਲਕੁਲ ਬਿਲਕੁਲ।
ਮੈਂ ਉਹਦੇ ਆਪਦੇ ਪਿਓ ਕੋਲੇ ਰਹਿ ਕੇ ਮੈਂ ਉਹਦੇ ਨਾਲ ਉਹਦਾ ਟਾਈਮ ਸਪੈਂਡ ਕਰਨਾ ਚਾਹੁੰਦਾ, ਹੈ ਨਾ।
ਹੂੰ।
ਅਤੇ ਫਿਰ ਮੈਂ ਉਹਨੂੰ ਇਹ ਸਲਾਹ ਦਿੱਤੀ, ਮੈਂ ਕਿਹਾ ਤੂੰ ਆਪਦੇ ਫਾਦਰ ਨਾਲ ਫੋਨ 'ਤੇ ਗੱਲ ਕਰ, ਫੋਨ 'ਤੇ ਉਹਨਾਂ ਨੂੰ ਕਨਵਿੰਸ ਕਰ ਵੀ ਮੈਂ ਰਹਿਣਾ ਚਾਹੁੰਦਾ ਤੇਰੇ ਕੋਲੇ, ਮੈਂ ਛੱਬੀ ਸਾਲ 'ਚ ਜਾਂ ਹੁਣ ਮੈਂ ਚਾਰ ਤਿੰਨ ਚਾਰ ਸਾਲ ਮੈਨੂੰ ਇੱਥੇ ਆਏ ਨੂੰ ਹੋ ਗਏ, ਅਤੇ ਮੈਂ ਵੀ ਇੱਕ ਪਿਓ ਬਣ ਚੁੱਕਿਆ, ਅਤੇ ਮੈਂ ਜਿਵੇਂ ਆਪਦੇ ਬੱਚੇ ਨੂੰ ਪਿਆਰ ਕਰਦਾ ਜਾਂ ਮੇਰਾ ਬੱਚਾ ਮੈਨੂੰ ਪਿਆਰ ਕਰਦਾ, ਉਵੇਂ ਮੈਂ ਤੈਨੂੰ ਪਿਆਰ ਕਰਦਾ, ਮੇਰਾ ਵੀ ਤੇਰੇ ਕੋਲ ਰਹਿਣ ਨੂੰ ਜੀਅ ਕਰਦਾ।
ਹੂੰ। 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 ਸਮਝਾਉਣ ਦੀ ਮਤਲਬ ਜ਼ਰੂਰ।
ਸਮਝਾਉਣ ਦੀ ਜ਼ਰੂਰਤ ਆ। ਅਤੇ
ਹੂੰ, ਪਾਣੀ ਮੰਗਾ ਲਈਏ? ਪਾਣੀ ਲਿਆ ਦੇ ਯਾਰ। ਅੱਛਾ, ਇੱਕ ਚੀਜ਼ ਹੋਰ ਆ ਬਾਈ, ਮਤਲਬ ਅ, ਹੁਣ ਦੇ ਸਮੇਂ ਦੇ ਵਿੱਚ ਜਿਹੜਾ ਮੈਂ ਸੁਣਿਆ ਕਿ ਬਹੁਤੇ ਕਹਿੰਦੇ ਸ਼ਾਇਦ ਸਟੂਡੈਂਟ ਵੀ ਰਿਫਿਊਜੀ ਕੇਸ ਜਿਹੜੇ ਆ ਉਹ ਲਾ ਰਹੇ ਆ ਕਿ ਕਿਉਂ?
ਹਾਂਜੀ, ਅਸਾਈਲਮ ਲਾ ਰਹੇ, ਹਾਂਜੀ ਬਈ ਉਹਨਾਂ ਨੂੰ ਗਲਤ ਗਾਈਡ ਕੀਤਾ ਜਾ ਰਿਹਾ।
ਹੂੰ।
ਜਦੋਂ ਤੁਸੀਂ ਅਸਾਈਲਮ ਲਾ ਦਿੰਦੇ ਹੋ ਨਾ, ਤਾਂ ਬੇਸਿਕਲੀ ਤੁਹਾਨੂੰ punjab ਦਾ ਵੀਜ਼ਾ ਨਹੀਂ ਮਿਲਦਾ, ਮੁੜ ਕੇ ਇੰਡੀਆ ਦਾ ਵੀਜ਼ਾ ਨਹੀਂ ਮਿਲਦਾ।
ਹੂੰ।
ਅਸਾਈਲਮ ਕੀ ਹੁੰਦੀ ਹੈ? ਤੁਸੀਂ ਇੱਕ ਇੱਕ ਤਰ੍ਹਾਂ ਦਾ ਇਹ ਸ਼ੋਅ ਕਰਦੇ ਹੋ, ਮੈਨੂੰ punjab 'ਚ ਜਾਂ ਮੈਨੂੰ ਇੰਡੀਆ 'ਚ ਮੇਰੀ ਜਾਨ ਨੂੰ ਖਤਰਾ, ਠੀਕ ਆ।
ਹੂੰ। ਬਿਲਕੁਲ।
ਤਾਂ ਉਦੋਂ ਬਾਅਦ ਤੁਸੀਂ ਤੁਹਾਨੂੰ ਕੈਨੇਡਾ ਗੌਰਮੈਂਟ ਰਿਫਿਊਜੀ ਦਾ ਕੇਸ ਦੇ ਦਿੰਦੀ ਹੈ, ਟਾਈਟਲ ਦੇ ਦਿੰਦੀ ਹੈ ਰਿਫਿਊਜੀ ਹੈ, ਤੁਹਾਨੂੰ ਸਹੂਲਤਾਂ ਦੇ ਦਿੰਦੀ ਹੈ, ਫੰਡ ਵੀ ਦੇਣ ਲੱਗ ਜਾਂਦੀ ਥੋੜ੍ਹੇ ਬਹੁਤੇ, ਹੈ ਨਾ।
ਬਿਲਕੁਲ। ਹੂੰ। ਹੂੰ।
ਤੁਹਾਡੇ ਕੇਸ ਦੀ ਸੁਣਵਾਈ ਹੁੰਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਅਖੀਰ ਤੁਹਾਨੂੰ ਪੰਜ ਸਾਲ, ਦਸ ਸਾਲ, ਕਈਆਂ ਤਾਂ ਸਾਰੀ ਉਮਰ ਹੋ ਗਈ ਰਿਫਿਊਜੀ ਸਟੇਟਸ 'ਤੇ ਫਿਰਦੇ ਆ।
ਓਕੇ। ਆ ਤਾਂ ਸਕਦੇ ਨਹੀਂ।
ਕਈ ਬੰਦੇ ਉਹ ਆ ਹੀ ਨਹੀਂ ਸਕਦੇ, ਉੱਥੇ ਹੀ ਫਿਰਦੇ ਸਾਰੀ ਉਮਰ ਦੇ।
ਹੂੰ।
ਡੰਕੀ ਫਿਲਮ 'ਚ ਇਹੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਰਨਾ।
ਹੂੰ
ਉਹ ਇਸੇ ਚੀਜ਼ਾਂ ਨੂੰ ਦੇਖਣ ਵਾਲੀ, ਉਹ 'ਚ ਹਰ ਤਰ੍ਹਾਂ ਦੇ ਪੱਖ ਰੱਖੇ ਗਏ ਆ, ਸਟੂਡੈਂਟ ਦਾ, ਰਿਫਿਊਜੀ ਦਾ, ਹਰ ਤਰ੍ਹਾਂ ਦਾ ਪੱਖ ਰੱਖਿਆ ਗਿਆ, ਜਿਹੜੀ ਆਪਾਂ ਗੱਲ ਪਹਿਲਾਂ ਕਰਦੇ ਸੀਗੇ।
ਹੂੰ ਹੂੰ ਹੂੰ
ਅਤੇ ਉਹ ਕੀ ਹੈ ਵੀ ਬੱਚਾ ਸਾਰੀ ਉਮਰ, ਬੱਚੇ ਨੂੰ ਤਾਂ ਹੁਣ ਆਪਾਂ ਕਹਿ ਦਈਏ ਤੇਰੀ ਪੀ ਆਰ ਹੋ ਜੂਗੀ, ਤਾਂ ਬੱਚਾ ਕਹਿੰਦਾ ਕੋਈ ਗੱਲ ਨਹੀਂ, ਰਿਫਿਊਜੀ ਲਾ ਦਿਓ ਜੀ, ਆਪਣੀ ਕਿਹੜੀ ਗੱਲ ਆ।
ਹੂੰ ਹਾਂ ਬਿਲਕੁਲ।
ਅਤੇ ਉਹਨੂੰ ਇਹ ਨਹੀਂ ਪਤਾ ਵੀ ਆਪਦੇ ਮਾਂ ਪਿਓ ਨੂੰ ਮਿਲਣ ਵਾਸਤੇ ਵੀ ਤਰਸ ਜੂਗਾ ਉਹ, ਆਪਦੇ ਪਿੰਡ ਆਉਣ ਨੂੰ ਵੀ ਤਰਸ ਜੂਗਾ।
ਹਾਂ ਬਿਲਕੁਲ।
ਰਿਫਿਊਜੀ ਕੇਸ ਲੱਗ ਗਿਆ, ਤੁਸੀਂ ਆ ਹੀ ਨਹੀਂ ਸਕਦੇ।
ਹੂੰ।